ਰਿਲੀਜ਼ ਹੋਣੀ ਆ, ਤੁਸੀਂ ਦਸ ਅਪ੍ਰੈਲ ਨੂੰ ਜਾ ਕੇ ਸਾਰਾ ਕੁਝ ਕੀਤਾ। ਫਿਲਮ ਦਾ ਜਿਹੜਾ ਮੇਰਾ ਮੈਂ ਕੀ ਪਹਿਨਿਆ ਪਹਿਨਿਆ ਵਾਂ, ਕਿਸ ਤਰ੍ਹਾਂ ਦੀ ਮੇਰੀ ਦਾੜ੍ਹੀ ਆ, ਉਹ ਤਾਂ ਦੋ ਜਨਵਰੀ ਨੂੰ ਹੀ ਮੇਰੇ ਜਨਮ ਦਿਨ ਵਾਲੇ ਦਿਨ ਅਸੀਂ ਇੱਕ ਪੂਰਾ ਟੀਜ਼ਰ ਡੇਢ ਮਿੰਟ ਦਾ, ਇੱਕ ਡੇਢ ਮਿੰਟ ਦਾ ਬਾਹਰ ਕੱਢ ਦਿੱਤਾ। ਉਦੋਂ ਦਸ ਦਿਨਾਂ ਬਾਅਦ ਗਾਣਾ ਆ ਗਿਆ, ਕਣ ਕਣ ਦੇ ਵਿੱਚ ਰੱਬ ਵਸਦਾ ਏ। ਫਿਰ ਦੂਸਰਾ ਗਾਣਾ ਆਇਆ Akaal ਹੈ, ਉਹਦੇ 'ਚ ਸਾਰਾ ਕੁਛ ਹੈ। ਫਿਰ ਉਦੋਂ ਬਾਅਦ ਟ੍ਰੇਲਰ ਆਇਆ, ਕਿਸੇ ਦਾ ਕੋਈ ਓਬਜੈਕਸ਼ਨ ਨਹੀਂ ਸੀ। ਬਟ ਚਲੋ ਉਸ ਤੋਂ ਬਾਅਦ ਹੁਣ ਆ ਪਿਛਲੇ, ਅੱਛਾ ਫਿਰ ਇੱਥੇ ਵੀ ਕੈਨੇਡਾ ਅਮਰੀਕਾ ਦੇ ਵਿੱਚ ਵੀ, ਇੱਧਰ ਕੈਨੇਡਾ ਜਿਹੜੇ ਭਾਈ ਭੈਣ ਦੇਖ ਰਹੇ ਨੇ ਉਹ ਵੀ ਆਪਣੇ ਪੰਜਾਬੀ ਨੇ, ਈਵਨ ਉੱਥੇ ਵੀ ਦੇਖਿਆ ਕਿਸੇ ਨੂੰ ਕੋਈ ਇਤਰਾਜ਼ ਨਹੀਂ ਗਾ। ਤੇ ਕੁਛ ਕੀ ਬਸ ਜਗ੍ਹਾ ਦੇ ਉੱਤੇ ਜਾ ਕੇ ਪ੍ਰੋਟੈਸਟ ਕੀਤਾ ਗਿਆ ਤੇ ਅਸੀਂ ਫਾਈਂਡ ਆਊਟ ਵੀ ਕੀਤਾ। ਵੈਸੇ ਸਾਨੂੰ ਪਤਾ ਕਿ ਉਹ ਕੀ ਆ। ਮੈਂ ਕਦੇ ਜ਼ਿੰਦਗੀ 'ਚ ਕਦੇ ਐਂ ਬੈਠ ਕੇ ਕਦੇ ਗੱਲ ਨਹੀਂ ਕੀਤੀ ਕਦੇ। ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਜਦੋਂ ਆਪਣੀ ਫਿਲਮ ਕੋਈ ਆ ਜਾਏ ਆਪਾਂ ਉਹਨੂੰ ਕੰਟਰੋਵਰਸੀ 'ਤੇ ਲੈ ਕੇ ਉਹਨੂੰ ਉਹ ਚੀਜ਼ਾਂ ਕਰੀਏ, ਉਵੇਂ ਚਲਾਉਣ 'ਚ ਮੇਰਾ ਹੱਕ ਨਹੀਂ ਹੈ। ਜਦ ਕਿ ਕੁਛ ਕੁ ਬੰਦੇ ਜਿਹੜੇ ਨਿਹੰਗ ਸਿੰਘ ਜਦੋਂ ਸਾਨੂੰ ਪਤਾ ਲੱਗਿਆ ਸੀ ਜਾ ਜਾ ਕੇ ਮਿਲੇ ਸਰ, ਕਈ ਸਾਨੂੰ ਅੱਗੇ ਟੱਕਰੇ, ਉਹ ਉਹਨਾਂ ਦੇ ਵਿੱਚੋਂ ਬਹੁਤ ਨਿਹੰਗ ਸਿੰਘ ਐਕਟਰ ਵੀ ਸੀਗੇ, ਉਹਨਾਂ ਨੇ ਪਿਛਲੀਆਂ ਫਿਲਮਾਂ 'ਚ ਕੰਮ ਵੀ ਕੀਤਾ ਵਾ, ਠੀਕ ਹੈ। ਤੇ ਬਟ ਮੈਂ ਕੁਛ ਕਹਿਣਾ ਨਹੀਂ ਚਾਹੁੰਦਾ ਇਸ ਚੀਜ਼ ਦੇ ਉੱਤੇ ਵੀ ਕਿਸ ਨੇ ਕਰਾਇਆ, ਕਿਹਨੇ ਕਰਾਇਆ, ਕਿਹਨੇ ਨਹੀਂ ਕਰਾਇਆ, ਹੈ ਨਾ, ਉਹ ਗੱਲਾਂ ਛੱਡੀਏ। ਤੇ ਮੈਂ ਸਿਰਫ ਇਸ ਵੀਡੀਓ ਪਾਉਣ ਦਾ ਮਕਸਦ ਇਹ ਆ ਕਿ ਵੀਰੋ ਪਹਿਲਾਂ ਪਲੀਜ਼ ਜਿਨ੍ਹਾਂ ਨੂੰ ਜਿਨ੍ਹਾਂ ਨੇ ਹਾਲੇ ਤੱਕ ਫਿਲਮ ਨਹੀਂ ਦੇਖੀ ਉਹ ਜ਼ਰੂਰ ਜਾ ਕੇ ਦੇਖੋ, ਸਾਨੂੰ ਦੱਸਿਓ ਵੀ ਸਾਡੀ ਕੀ ਗਲਤੀ ਆ, ਅਸੀਂ ਅਗਲੀ ਵਾਰੀ ਉਹਨੂੰ ਸੁਧਾਰਾਂਗੇ। ਪਰ ਜਿਹਨੇ ਹੁਣ ਤੱਕ ਫਿਲਮ ਦੇਖੀ ਆ, ਜਿੰਨੇ ਪਰਿਵਾਰਾਂ ਨੇ ਹੁਣ ਤੱਕ ਫਿਲਮ ਦੇਖੀ ਆ, ਮੇਰੀ ਜ਼ਿੰਦਗੀ ਦੀ ਬਿਹਤਰੀਨ ਫਿਲਮ ਹੈ, ਸਭ ਨੇ ਇਹੀ ਕਿਹਾ ਔਰ ਸਭ ਨੇ ਇੰਨਾ ਪਿਆਰ ਦਿੱਤਾ। ਤੇ ਮੈਂ ਬਾਕੀ ਚੜ੍ਹਦੀ ਕਲਾ ਲਈ ਫਿਲਮ ਬਣਾਉਂਦੇ ਆ ਕਿ ਯਾਰ ਚੜ੍ਹਦੀ ਕਲਾ 'ਚ ਰਹੀਏ, ਢਹਿ ਢੇਰੀ ਨਹੀਂ ਹੋ ਜਾਣਾ ਚਾਹੀਦਾ ਬੰਦੇ ਨੂੰ। ਸੋ ਜ਼ਿੰਦਗੀ ਦੇ ਵਿੱਚ ਇਹ ਚੀਜ਼ਾਂ ਆਉਂਦੀਆਂ ਰਹਿੰਦੀਆਂ ਨੇ, ਆਪਾਂ ਉਹਨਾਂ ਤੋਂ ਸਿੱਖਦੇ ਹਾਂ, ਆਪਾਂ ਉਹਨਾਂ ਤੋਂ ਅੱਗੇ ਨਿਕਲਣਾ ਕਿੱਦਾਂ ਨਿਕਲਣਾ ਵਾ ਉਸ ਚੀਜ਼ਾਂ 'ਚੋਂ ਉਹ ਸਿੱਖਦੇ ਹਾਂ। ਸੋ ਅਸੀਂ ਵੀ ਉਹੀ ਕਰ ਰਹੇ ਹਾਂ। ਸੋ ਅੱਜ ਸਵੇਰ ਤੋਂ ਲੈ ਕੇ ਹੁਣ ਤੱਕ ਮੇਰੇ ਘੱਟੋ ਘੱਟ ਜਿੰਨੇ ਨਿਹੰਗ ਸਿੰਘਾਂ ਦੇ ਜੱਥੇ ਨੇ ਸਾਰੇ, ਉਹਨਾਂ ਦੇ ਜਿਹੜੇ ਮੁਖੀ ਨੇ, ਉਹਨਾਂ ਸਾਰਿਆਂ ਨਾਲ ਅੱਜ ਗੱਲ ਹੋਈ ਆ। ਉਹਨਾਂ ਨੇ ਅੱਜ ਸਾਰਿਆਂ ਨੇ ਤਕਰੀਬਨ ਫਿਲਮ ਦੇਖੀ ਆ, ਉਹਨਾਂ ਦੇ ਰਿਵਿਊ ਵੀ ਥੋੜ੍ਹੇ ਟਾਈਮਾਂ ਦੇ ਵਿੱਚ ਪੈ ਜਾਣੇ ਨੇ। ਉਹ ਕਹਿੰਦੇ ਯਾਰ ਇੱਕ ਵੀ ਕੋਈ ਚੀਜ਼ ਨਹੀਂ ਗੀ ਇੱਦਾਂ ਦੀ, ਇੱਕ ਵੀ ਕੋਈ ਚੀਜ਼ ਨਹੀਂ, ਮੈਨੂੰ ਇੰਨੀ ਸ਼ਾਬਾਸ਼ ਦਿੱਤੀ ਉਹਨਾਂ ਨੇ। ਸੋ ਮੈਂ ਜਦੋਂ ਕਈ ਵਾਰੀ ਰਿਵਿਊ ਪੈਂਦੇ ਨੇ, ਕਈ ਪੇਡ ਚੀਜ਼ਾਂ ਚਲਾ ਰਹੇ ਨੇ ਇਸ ਦੇ ਉੱਤੇ, ਇੰਸਟਾਗ੍ਰਾਮ ਦੇ ਉੱਤੇ ਪਾ ਪਾ ਕੇ ਫਿਲਮ ਦੇ ਵਿਰੋਧ, ਉਹ ਹੁਣ ਪਤਾ ਨਹੀਂ ਤਾਂ ਮੈਨੂੰ ਐਂ ਲੱਗਦਾ ਕਿ ਕਈਆਂ ਨੇ ਸ਼ਾਇਦ ਮੇਰੇ ਖਿਲਾਫ ਕੋਈ ਚੀਜ਼ ਕਰਨੀ ਸੀ, ਉਹ ਫਿਲਮ ਦੇ ਚੱਕਰ ਖਿਲਾਫ ਹੀ ਹੋ ਗਈ ਉਸ ਚੀਜ਼ ਦੇ ਚੱਕਰ 'ਚ, ਹੈ ਨਾ, ਕਿ ਯਾਰ ਤੁਹਾਡੀ ਜੇ ਕੋਈ ਮੇਰੇ ਨਾਲ ਪ੍ਰੋਬਲਮ ਆ ਉਹਨੂੰ ਤੁਸੀਂ ਕਿਸੇ ਪਾਰਟੀਕੂਲਰ ਦੀ ਜਾਂ ਕਿਸੇ ਇੰਡਸਟਰੀ ਵਾਲੇ ਦੀ, ਤੁਸੀਂ ਉਸ ਚੱਕਰ ਦੇ ਵਿੱਚ ਇੱਕ ਚੰਗੀ ਫਿਲਮ ਨੂੰ ਕਿਉਂ ਖਰਾਬ ਕਰ ਰਹੇ ਹੋ? ਅੱਗੇ ਪੂਰੀ ਇੰਡਸਟਰੀ ਨੂੰ ਆਉਣ ਵੇਲੇ ਪ੍ਰੋਬਲਮ ਹੋ ਜਾਊਗੀ, ਐਡਾ ਵੱਡਾ ਡਰ ਬੈਠ ਜੂਗਾ ਇਸ ਚੀਜ਼ ਦਾ, ਹੈ ਨਾ? ਸੋ ਮੇਰੇ ਵੀਰੋ, ਇਹ ਚੀਜ਼ ਆਪਾਂ ਨਾ ਕਰੀਏ। ਤੇ ਬਾਕੀ ਮੇਰੀ ਉਹਨਾਂ ਨਾਲ ਬਿਲਕੁਲ ਨਾਰਾਜ਼ਗੀ ਨਹੀਂ ਗੀ ਜਿਨ੍ਹਾਂ ਨੇ ਵਿਰੋਧ ਕੀਤਾ ਵਾ। ਮੈਂ ਉਹਨਾਂ ਨੂੰ ਸਿਰਫ ਇਹੀ ਕਹੂੰਗਾ ਕਿ ਭਾਜੀ ਪਲੀਜ਼ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ। ਤੇ ਹਾਂ, ਹੋ ਸਕਦਾ ਵਿਚਾਰਕ ਮਤਭੇਦ ਹੋ ਸਕਦੇ ਨੇ, ਆਪਾਂ ਨੂੰ ਕੋਈ ਚੀਜ਼ ਨਹੀਂ ਠੀਕ ਲੱਗੀ, ਸਾਨੂੰ ਤੁਸੀਂ ਦੱਸੋ, ਤੁਸੀਂ ਕੱਟ ਕਟਾ ਕੇ ਵੀ ਠੀਕ ਕਰਾ ਸਕਦੇ ਸੀਗੇ, ਬਟ ਇਹ ਨਾ ਆਪਾਂ ਕਹੀਏ ਕਿ ਆਪਾਂ ਆਹ ਚੀਜ਼ ਆ, ਹਨਾ। ਤੇ ਕਿਉਂਕਿ ਜੇ ਕਿਸੇ ਨੇ ਟ੍ਰੇਲਰ ਦਾ ਵੀ ਰਿਵਿਊ ਕਰਨਾ, ਟ੍ਰੇਲਰ ਦੇ ਰਿਵਿਊ ਤੁਸੀਂ ਜਾ ਕੇ YouTube ਤੇ ਚੈੱਕ ਕਰੋ, ਜਿੱਦਣ ਟ੍ਰੇਲਰ ਆਇਆ ਉਸ ਤੋਂ ਇੱਕ ਦਿਨ ਅਗਲੇ ਦਿਨ ਦੂਜੇ ਦਿਨ ਟੀਜ਼ਰ ਦੇ ਰਿਵਿਊ, ਉਸ ਤੋਂ ਅਗਲੇ ਦਿਨ ਦੂਜੇ ਦਿਨ ਹਜ਼ਾਰਾਂ ਹੀ ਪਏ ਨੇ। ਇਹੋ ਜਿਹਾ ਕੀ ਜ਼ਰੂਰੀ ਹੋ ਗਿਆ ਵੀ ਆਪਾਂ ਟ੍ਰੇਲਰ ਦਾ ਜਾਂ ਟੀਜ਼ਰ ਦਾ ਪਹਿਲਾਂ ਰਿਵਿਊ ਕੀਤਾ ਹੀ ਨਹੀਂ, ਸਿਰਫ ਇੱਕ ਦਿਨ ਪਹਿਲਾਂ ਹੀ ਕਰਨਾ ਵਾ, ਇੱਕ ਦਿਨ ਪਹਿਲਾਂ ਹੀ ਕਰਕੇ ਆਪਾਂ ਉਸ ਚੀਜ਼ ਦੀ ਚੀਰ ਫਾੜ ਕਰ ਦੇਣੀ ਆ ਬਿਲਕੁਲ ਕਿ ਇਹ ਆਏ ਆ, ਇਹ ਆਉ ਆ ਪੂਰਾ। ਔਰ ਕਈ ਹਜ਼ਾਰਾਂ ਫਿਲਮਾਂ ਬਣਦੀਆਂ ਨੇ ਜਿਨ੍ਹਾਂ 'ਚ ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਆਪਾਂ ਕਰਦੇ ਆ, ਇਹਦੇ 'ਚ ਇੱਕ ਇੱਕ ਚੀਜ਼ ਨੂੰ ਵੀ ਕੱਢਿਆ ਜਾਵੇ ਵੀ ਉਹ ਪਿੱਛੇ ਵਾਲਾ ਫਲਾਣਾ ਆਇਆ ਸੀ, ਉਹ ਦੂਜੇ ਵਾਲਾ ਆਇਆ ਸੀ। ਮਤਲਬ ਤੁਸੀਂ ਫਿਲਮ ਤਾਂ ਦੇਖ ਕੇ ਆਓ, ਫਿਲਮ ਦੇਖ ਕੇ ਤੁਸੀਂ ਉਹਦੇ 'ਚ ਗਲਤੀਆਂ ਕੱਢੋ। ਹਾਂ, ਤੁਹਾਨੂੰ ਫਿਲਮ ਨਹੀਂ ਜਚੀ, ਫਿਲਮ ਜਚੀ ਆ ਉਸ ਚੀਜ਼ ਨੂੰ। ਤੇ ਬਸ ਇੰਨਾ ਕਹਿਣਾ ਸੀਗਾ। ਤੇ ਬਾਕੀ ਜਿਹੜੇ ਲੋਕ ਫਿਲਮ ਦੇਖ ਰਹੇ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ, thank you so much. ਅੱਜ ਵੀ ਤੁਸੀਂ ਚੈੱਕ ਕਰ ਸਕਦੇ ਹੋ ਕੈਨੇਡਾ ਖੋਲ੍ਹ ਕੇ, ਸਾਰਾ ਕੈਨੇਡਾ ਸੋਲਡ ਆਊਟ ਆ। ਆਸਟ੍ਰੇਲੀਆ ਫਿਲਮ ਬਹੁਤ ਅੱਛੀ ਚੱਲ ਰਹੀ ਆ, ਸਾਰੇ ਓਵਰਸੀਜ਼ ਦੇ ਵਿੱਚ ਫਿਲਮ ਬਿਲਕੁਲ ਠੀਕ ਚੱਲ ਰਹੀ ਆ। ਇੰਡੀਆ ਵੀ ਕੋਈ ਨਹੀਂ, ਇੰਡੀਆ ਵੀ ਆਇਆ ਵੀ ਥਰਸਡੇ ਵਾਲਾ ਦਿਨ ਠੀਕ ਸੀਗਾ, ਫਰਾਈਡੇ ਵਾਲੇ ਦਿਨ ਬਹੁਤ ਜ਼ਿਆਦਾ ਚੀਜ਼ਾਂ ਹੋਸ਼-ਪੋਸ਼ ਹੋਈਆਂ, ਉੱਦਣ ਫਿਲਮ ਖਰਾਬ ਹੋਈ, ਬਟ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਵਾਪਸ ਸੈੱਟ ਹੋਇਆ। ਕੱਲ੍ਹ ਨੂੰ ਸੰਡੇ ਆ ਤੇ ਡੈਫੀਨੇਟਲੀ ਸੰਡੇ ਵਾਲੇ ਦਿਨ ਫਿਲਮ ਹੋਰ ਠੀਕ ਹੋਊਗੀ। ਤੇ ਮੈਂ ਫਿਰ ਇੱਕ ਵਾਰੀ ਕਹਿਣਾ ਵਾ ਕਿ ਮੈਂ ਕਿਸੇ ਨੂੰ ਠੇਸ ਪਹੁੰਚਾਉਣ ਲਈ ਇਹ ਫਿਲਮ ਨਹੀਂ ਸੀ ਬਣਾਈ, ਚੰਗੀਆਂ ਚੀਜ਼ਾਂ ਲਈ ਫਿਲਮ ਬਣਾਈ ਸੀ। ਔਰ ਜਿੰਨੇ ਜਿੰਨੀਆਂ ਵੀ ਜਥੇਬੰਦੀਆਂ ਨੇ ਮੈਂ ਸਾਰਿਆਂ ਨਾਲ, ਅੱਛਾ ਕਈ ਬੰਦਿਆਂ ਨੂੰ ਇਸ ਚੀਜ਼ ਦਾ ਇਤਰਾਜ਼ ਆ, ਜਦੋਂ ਅਸੀਂ ਇੱਕ ਦੋ ਜਗ੍ਹਾ 'ਤੇ ਗਏ ਤੇ ਅਸੀਂ ਕਿਹਾ ਜੀ ਵੀ ਵੀ ਫਲਾਣੇ ਬਾਬਾ ਜੀ ਨੇ ਫਿਲਮ ਦੇਖੀ ਆ, ਕਹਿੰਦੇ ਉਹ ਤਾਂ ਨਕਲੀ ਨਿਹੰਗ ਨੇ। ਹੁਣ ਸਾਨੂੰ ਦੱਸੋ ਨਾ ਅਸੀਂ ਕਿੱਥੋਂ ਚੀਜ਼ ਕਰਾਈਏ। ਕੱਲ੍ਹ ਪਰਸੋਂ ਦਾ ਮੈਂ ਸੌ ਜਥੇਬੰਦੀਆਂ ਨਾਲ ਗੱਲਬਾਤ ਕਰ ਚੁੱਕਿਆ ਵਾਂ, ਜਿਹਦੇ ਨਾਲ ਗੱਲ ਕਰਦਾ ਉਹਨਾਂ ਚੋਂ ਕਿਸੇ ਨੂੰ ਕੋਈ ਇਤਰਾਜ਼ ਨਹੀਂ। ਉਹ ਕਹਿੰਦੇ ਉਹ ਕੌਣ ਨੇ, ਉਹ ਕਹਿੰਦੇ ਜੀ ਫਲਾਣੇ ਕੌਣ ਆ। ਹੁਣ ਇਕੱਲੇ ਇਕੱਲੇ ਨਾਲ ਕੀਤੀ, ਮੈਂ ਕਿਹਾ ਜੀ ਤੁਸੀਂ ਜਾ ਕੇ ਫਿਲਮ ਦੇਖ ਕੇ ਆਓ। ਅੱਜ ਬਹੁਤ ਜਣਿਆਂ ਨੇ ਫਿਲਮ ਦੇਖੀ ਆ, ਉਹਨਾਂ ਦੇ ਵਿਚਾਰ ਬਦਲ ਗਏ, ਉਹਨਾਂ ਨੇ ਹੁਣ ਅੱਛਾ ਕਈ ਤਾਂ ਇਸੇ ਚੱਕਰ 'ਚ ਫਿਲਮ ਨਹੀਂ ਸੀ ਦੇਖਦੇ, ਕਹਿੰਦੇ ਜੀ ਸਾਨੂੰ ਕਹਿਣਗੇ ਵੀ ਤੁਸੀਂ ਦੇਖ ਕੇ ਆਏ ਹੋ ਫਿਲਮ, ਇੰਨੀ ਖਰਾਬ ਫਿਲਮ ਸੀ। ਉਹ ਹੁਣ ਜਦੋਂ ਸਾਰਿਆਂ ਨੇ ਫਿਲਮ ਦੇਖੀ ਉਹਨਾਂ ਦੇ ਵਿਚਾਰ ਬਦਲ ਗਏ, ਉਹਨਾਂ ਦੇ ਰਿਵਿਊਜ਼ ਆ ਜਾਣੇ ਨੇ ਥੋੜ੍ਹੇ ਟਾਈਮ ਤੱਕ। ਹੁਣ ਮੈਂ ਇਕੱਲੇ ਇਕੱਲੇ ਨੂੰ ਤਾਂ ਕੋਈ ਇਹੋ ਜਿਹਾ ਨਹੀਂ, ਜੇ ਕਿਸੇ ਦਾ ਪੋਜ਼ੀਟਿਵ ਰਿਵਿਊ ਰਿਵਿਊ ਆਉਂਦਾ ਵਾ ਤਾਂ ਕਹਿ ਦਿੰਦੇ ਨੇ ਕਿ ਇਹ ਜੀ ਫੇਸਬੁੱਕ 'ਤੇ ਜਿਹੜਾ ਉਹ ਪੇਡ ਕੈਂਪੇਨ ਇੱਕ ਚਲਾਇਆ ਹੋਇਆ ਬੁਰੀ ਤਰ੍ਹਾਂ ਕਿ ਜੀ ਇਹ ਆਹ ਪੈਸੇ ਦੇ ਕੇ ਕਰਾ ਲਿਆ। ਪਰ ਚਲੋ let it be. ਮੈਂ ਸਿਰਫ ਇੰਨੀ ਗੱਲ ਕਹਿਣਾ ਕਿ ਤੁਸੀਂ ਜ਼ਰੂਰ ਦੇਖੋ ਫਿਲਮ, ਆਪਣੇ ਪਰਿਵਾਰਾਂ ਨੂੰ ਲਿਜਾ ਕੇ ਦੇਖੋ, ਔਰ ਜਿਹੜੇ ਬੱਚਿਆਂ ਵਾਲੇ ਨੇ ਤੁਸੀਂ ਲੈ ਕੇ ਜਾਓ, ਤੁਹਾਡੀ ਕੋਈ ਸ਼ਿਕਾਇਤ ਹੋਊ ਤਾਂ ਸਿਰ ਮੱਥੇ। ਔਰ ਮੈਂ ਦਾਅਵੇ ਨਾਲ ਕਹਿਣਾ ਵਾਂ ਕਿ ਤੁਹਾਡੇ ਬੱਚਿਆਂ ਨੂੰ, ਤੁਹਾਡੀ ਫੈਮਿਲੀ ਨੂੰ ਫਿਲਮ ਕੁਝ ਵਧੀਆ ਦੇ ਕੇ ਭੇਜੂਗੀ, ਬਹੁਤ ਵਧੀਆ ਦੇ ਕੇ ਭੇਜੂਗੀ। ਤੁਸੀਂ ਜ਼ਰੂਰ ਦੇਖਿਓ ਤੇ ਹਮੇਸ਼ਾ ਪਿਆਰ ਸਤਿਕਾਰ ਤੁਹਾਡੇ ਸਾਰਿਆਂ ਲਈ। ਇੱਕ ਵਾਰੀ ਫਿਰ ਤੋਂ ਜੇ ਕੋਈ ਗਲਤੀਆਂ ਮਲਤੀਆਂ ਨੇ, ਉਹਦੇ ਲਈ ਅਸੀਂ ਮਾਫੀ ਚਾਹੁੰਦੇ ਹਾਂ ਤੇ ਬਟ ਕੋਈ ਵੀ ਇੰਟੈਂਸ਼ਨ ਇੱਦਾਂ ਦੀ ਨਹੀਂ ਸੀਗੀ। ਔਰ ਇਹ ਫਿਲਮ ਇੱਕ ਜੈਨੂਅਨਲੀ ਇੱਕ ਚੰਗੀ ਫਿਲਮ ਹੈਗੀ ਹੈ। ਮੈਂ ਅੱਜ ਵੀ ਕਹਿਣਾ ਕਿ ਬਹੁਤ ਵਧੀਆ ਫਿਲਮ ਆ, ਮੇਰੇ ਕਰੀਅਰ ਦੀ ਸਭ ਤੋਂ ਬਿਹਤਰੀਨ ਤੇ ਬੈਸਟ ਫਿਲਮ ਹੈ, ਸਾਡੇ ਸਾਰਿਆਂ ਦੇ ਕਰੀਅਰ ਦੀ। ਘੁੱਗੀ ਭਾਜੀ ਨੇ ਬਹੁਤ ਜ਼ੋਰ ਲਾਇਆ ਇਸ ਫਿਲਮ ਦੇ ਲਈ। ਸੋ ਅਸੀਂ ਉਹੀ ਟੀਮ ਆ, ਅਸੀਂ ਤੁਹਾਨੂੰ ਅਰਦਾਸ ਵਰਗੀਆਂ ਫਿਲਮਾਂ ਦਿੱਤੀਆਂ ਨੇ। ਇਸ ਵਿਸ਼ੇ ਦੇ ਉੱਤੇ ਅਸੀਂ ਤੁਹਾਨੂੰ ਗਲਤ ਫਿਲਮ ਪਰੋਸ ਨਹੀਂ ਸਕਦੇ ਹੈਗੇ ਔਰ ਇਸ ਤਰ੍ਹਾਂ ਦੀ ਕਦੇ ਵੀ, ਕਿਉਂਕਿ ਜੇ ਸਿੱਖ ਭਾਈਚਾਰੇ ਨੂੰ ਵੀ ਠੇਸ ਪਹੁੰਚ ਗਈ, ਸਿੱਖ ਭਾਈਚਾਰੇ ਲਈ ਤਾਂ ਫਿਲਮ ਬਣਾਈ ਗਈ ਆ, ਉਹਨਾਂ ਲਈ ਕਿੱਦਾਂ ਅਸੀਂ ਐਂ ਕਰ ਸਕਦੇ ਹਾਂ? ਤੁਸੀਂ ਆਪ ਇੱਕ ਗੱਲ ਸੋਚੋ ਕਿ ਇੱਕ ਬੰਦਿਆਂ ਨੇ ਕਿਹਾ, ਪੋਸਟ ਪਾ ਕੇ ਵੀ ਕਿਹਾ ਸ਼ਾਇਦ ਕਿਸੇ ਨੇ ਵੀ ਅਸੀਂ ਤਾਂ ਫਿਲਮ ਦੇਖਣੀ ਨਹੀਂ, ਅਸੀਂ ਤਾਂ ਵਿਰੋਧ ਹੀ ਕਰਨਾ। ਮਤਲਬ ਤੁਸੀਂ ਯਾਰ ਫਿਲਮ ਦੇਖ ਵੀ ਨਹੀਂ ਰਹੇ ਹੈਗੇ, ਤੁਸੀਂ ਵਿਰੋਧ ਹੀ ਕਰ ਰਹੇ ਹੋ। ਫਿਰ ਵਿਰੋਧ ਕਰਨਾ ਸੀ ਤਾਂ ਜਦੋਂ ਜੇ ਕੱਪੜੇ ਲੀੜਿਆਂ ਤੇ ਵਿਰੋਧ ਕਰਨਾ ਸੀ ਤਾਂ ਉਹ ਟ੍ਰੇਲਰ ਦੇ ਵੇਲੇ ਹੀ ਕਰ ਲੈਣਾ ਸੀਗਾ, ਹੈ ਨਾ? ਤੇ ਭਾਜੀ ਪਲੀਜ਼, ਜਿਹੜੇ ਵੀ ਬੰਦੇ ਸੋਚ ਰਹੇ ਨੇ ਇੱਦਾਂ ਦਾ, ਸਾਡਾ ਕੋਈ ਮਨ ਨਹੀਂ ਹੈ ਕਿ ਅਸੀਂ ਕਿਸੇ ਨੂੰ ਉਹ ਚੀਜ਼ ਕਰੀਏ। ਇੱਕ ਚੰਗੇ ਸਬਜੈਕਟ ਦੇ ਉੱਤੇ ਚੰਗੀ ਫਿਲਮ ਬਣਾਉਣ ਦੀ ਕੋਸ਼ਿਸ਼ ਕੀਤੀ ਆ। ਜਾਓ ਤੇ ਜਾ ਕੇ ਦੇਖੋ, ਸਿਨੇਮੇ ਘਰਾਂ ਦੇ ਵਿੱਚ ਲੱਗੀ ਹੋਈ ਆ Akaal. ਸੋ ਵਾਹਿਗੁਰੂ ਦੀ ਕਿਰਪਾ ਨਾਲ ਹੁਣ ਤਕਰੀਬਨ ਸਾਰੀਆਂ ਚੀਜ਼ਾਂ ਸੌਰਟਡ ਹੋਈਆਂ। ਅਸੀਂ ਉਹਨਾਂ ਨਾਲ ਵੀ ਗੱਲ ਕੀਤੀ ਹੈ ਜਿਨ੍ਹਾਂ ਨਾਲ ਜਿਨ੍ਹਾਂ ਨੂੰ ਇਤਰਾਜ਼ ਸੀ, ਉਹਨਾਂ ਨੂੰ ਵੀ ਫਿਲਮ ਦਿਖਾਉਣ ਦੇ ਲਈ ਅਸੀਂ ਕਨਵਿੰਸ ਕੀਤਾ, ਉਹ ਵੀ ਦੇਖ ਕੇ ਆਏ ਨੇ ਤੇ ਉਹ ਵੀ ਤੁਹਾਨੂੰ ਆਪਣੇ ਫੀਡਬੈਕ ਦੇਣਗੇ। ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ।